ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਖਾਸ ਹੈ ਜਰਸੀ ਨਸਲ ਦੇ ਸ਼ੌਕੀਨ ਵੀਰਾਂ ਵਾਸਤੇ, ਕਿਉਂਕਿ ਖਿੰਡਾ ਜਰਸੀ ਫਾਰਮ ਦੇ ਵਿੱਚੋਂ ਮੈਂ ਅੱਜ ਇਹ ਵੀਡੀਓ ਸ਼ੂਟ ਕਰ ਰਿਹਾ। ਇਹ ਵੀਰ ਵਪਾਰ ਦਾ ਕੰਮ ਕਰਦੇ ਆ, ਕੱਲਾ ਵਪਾਰ ਦਾ ਕੰਮ ਨਹੀਂ, ਜਿਹੜੀ ਬਰੀਡ ਦਾ ਵਪਾਰ ਕਰਦੇ ਆ ਨਾਲ ਉਸ ਬਰੀਡ ਦੇ ਉੱਤੇ ਇੱਥੇ ਇਹ ਕੰਮ ਵੀ ਕਰਦੇ ਆ, ਬਰੀਡਿੰਗ ਦਾ ਵੀ ਕੰਮ ਹੈ। ਪਰ ਨਾਲ ਹੁਣ HF ਨਸਲ ਦੀਆਂ ਵੀ ਵਹਿੜਾਂ ਬਾਈ ਜੀ ਹੋਰਾਂ ਕੋਲ ਹੁੰਦੀਆਂ। ਅੱਜ ਤੁਹਾਨੂੰ 15 ਨਗ ਦਿਖਾਊਂਗਾ। ਐਡਰੈਸ ਥੋੜਾ ਕਨਫਰਮ ਕਰ ਦਿਆਂ ਦੱਸੋ, ਖਿੰਡਾ ਜਰਸੀ ਫਾਰਮ ਇਹ ਸ਼ਾਹਕੋਟ ਦੇ ਬਿਲਕੁਲ ਨੇੜ ਈਸੇਵਾਲ ਪਿੰਡ ਦੇ ਵਿੱਚ ਹੈ, ਜ਼ਿਲ੍ਹਾ ਇਹਨੂੰ ਜਲੰਧਰ ਪੈਂਦਾ ਹੈ। ਆਓ ਬਾਈ ਜੀ ਹੋਰਾਂ ਨੂੰ ਮਿਲਦੇ ਹਾਂ ਆਪਾਂ ਤੇ ਗੱਭਣ ਵਹਿੜਾਂ ਤੋਂ ਸ਼ੁਰੂ ਕਰ ਲਾਂਗੇ। ਇਹ ਜਿਹੜੀਆਂ ਸੂਈਆਂ ਸਵਾਈਆਂ ਵਹਿੜਾਂ ਇਹ ਬਾਅਦ ਚ ਦਿਖਾਉਣੀਆਂ ਜਾਂ ਬਾਈ ਇੱਥੋਂ ਸ਼ੁਰੂ ਕਰ ਲਈਏ?
ਕਰ ਦੋ ਸ਼ੁਰੂ।
ਠੀਕ ਹੈ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਆਪਣਾ ਇੱਕ ਵਾਰ ਦੱਸ।
ਨਾਮ ਰੁਪਿੰਦਰ ਸਿੰਘ ਜੀ, ਆਪਣਾ ਪਿੰਡ ਈਸੇਵਾਲ ਤੇ ਏਰੀਆ ਆਪਣਾ ਸ਼ਾਹਕੋਟ ਆ ਜੀ।
ਠੀਕ ਹੈ ਰੁਪਿੰਦਰ ਬਾਈ, ਅੱਜ ਆਪਾਂ ਗਾਵਾਂ ਤੇ ਵਹਿੜਾਂ ਦਿਖਾਉਣੀਆਂ 15 ਨਗ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਜਰਸੀ ਕਿੰਨਵਾਂ ਸੂਆ ਸੂਈ?
ਇਹ ਸੂਈ ਆ, ਚੌਥਾ ਦਿਨ ਸੂਈ ਨੂੰ, ਪਲੂਣੀ ਆ ਆਪਣੀ।
ਪਹਿਲਾ ਸੂਆ, ਚੌਥਾ ਦਿਨ।
ਹਾਂਜੀ, ਚਾਰ ਦੰਦ ਹੈ।
ਠੀਕ ਹੈ, ਕੀ ਇਹਦਾ ਰੇਟ ਰਹਿਣਾ ਬਾਈ?
ਹਾਂਜੀ। ਰੇਟ ਵੀਰੇ ਫੋਨ ਤੇ ਕਰ ਲਾਂਗੇ।
ਓਕੇ ਠੀਕ ਹੈ, ਖੋਲੀ ਬਾਈ।
ਹਾਂਜੀ
ਸੋ ਦੋਸਤੋ, ਰੇਟ ਸਾਰੇ ਪਸ਼ੂਆਂ ਦੇ ਫੋਨ ਤੇ ਰਹਿਣਗੇ। ਕਾਰਨ ਮੈਂ ਬਹੁਤ ਵਾਰ ਦੱਸਿਆ ਵੀ ਜਿਹੜੇ ਵਪਾਰ ਵਾਲੇ ਭਰਾ ਇਹਨਾਂ ਕੋਲ ਗਾਹਕ ਰੂਟੀਨ ਚ ਆਉਂਦਾ, ਕਈ ਵਿਕਰੀ ਵਾਲੇ ਭਰਾ ਇੱਥੋਂ ਵਹਿੜਾਂ ਲੈ ਜਾਂਦੇ ਆ ਤੇ ਅੱਗੇ ਫਿਰ ਉਹਨਾਂ ਨੇ ਵੀ ਸੇਲ ਕਰਨੀਆਂ ਹੁੰਦੀਆਂ। ਚੰਗੀ ਅਗਾੜੀ ਤੇ ਪਛਾਣ ਨੂੰ ਹਵਾਨਾ ਚੰਗਾ ਆਉਂਦਾ। ਬਾਕੀ ਜੋ ਢਾਂਚਾ ਉਹ ਵੀਡੀਓ 'ਚੋਂ ਤੁਸੀਂ ਦੇਖ ਰਹੇ ਹੋ। ਪਸੰਦ ਜਿਹਨੂੰ ਆਵੇ, ਪਹਿਲੇ ਨੰਬਰ ਤੇ ਚਾਰ ਦੰਦ ਪਹਿਲਣ ਵਹਿੜ ਤੁਹਾਨੂੰ ਦਿਖਾ ਰਹੇ ਆ। ਇਹਨੇ ਵੱਛੇ ਨੂੰ ਜਨਮ ਦਿੱਤਾ। ਸੋ ਚੰਗੀ ਲੱਗੇ ਤਾਂ ਕਾਲ ਕਰਕੇ ਬਾਈ ਤੋਂ ਰੇਟ ਕਨਫਰਮ ਕਰ ਲਿਓ। ਕੋਲੋਂ ਆ ਕੇ ਪਸ਼ੂ ਦੇਖਿਆ ਕਰੋ ਜਿਹੜਾ ਤੁਸੀਂ ਖਰੀਦਣਾ ਚਾਹੁੰਦੇ ਹੋ। ਥੋੜੀ ਤਾਜ਼ੀ ਸੂਈ ਆ ਤੇ ਬੱਚੇ ਦੀ ਖਿੱਚ ਪਸ਼ੂ ਵੱਧ ਕਰਦਾ ਹੈ। ਤੇ ਇਹ ਤੋਂ ਬਾਅਦ ਚ ਇੱਕ ਹੋਰ ਵੈੜ, ਇਹ ਗੱਭਣ ਆ ਬਾਈ?
ਹਾਂਜੀ, ਇਹ ਕੱਢਦੀ ਆ 15 ਕੁ ਦਿਨ ਜੀ।
ਠੀਕ ਹੈ, ਸੂਆ ਇਹਦਾ ਕਿੰਨਾ?
ਸੂਆ ਪਲੂਣੀ ਆ ਜੀ, ਦੋ ਦੰਦ ਦਾ ਚੌਕ ਦੇ ਕੱਢਦੀ ਆ ਜੀ।
ਠੀਕ ਹੈ, ਖੋਲੀ ਬਾਈ। ਸੋ ਦੋਸਤੋ, ਦੋ ਦੰਦ ਕੰਪਲੀਟ ਹੈ, ਚੌਕ ਵਾਲੇ ਚੱਕ ਰਹੀ ਹੈ, ਸੂਆ ਪਹਿਲਾ।
ਵਧੀਆ ਪੂਰੀ ਬੇਲ ਬੂਲ ਪੂਰੀ ਵੱਡੇ ਕੱਦ 'ਚ ਹੀ ਆ, ਛੋਟੀ ਨਹੀਂ ਹੈਗੀ ਜੀ।
ਸੋਹਣੀ ਬਰੀਡ ਦੱਸੋ, ਪਿਓਰ ਜਰਸੀ ਨਸਲ। ਇਹ ਰੰਗ ਸਦਾਬਹਾਰ ਹੈ ਜਰਸੀ ਦੇ ਵਿੱਚ, ਹਾਲਾਂਕਿ ਕਾਫੀ ਕਲਰ 'ਚ ਵੀ ਆਉਂਦੀਆਂ, ਇਹਦੇ 'ਚ ਵੀ ਡਾਰਕ ਕਲਰ ਆਉਂਦਾ, ਪਰ ਇਹ ਰੰਗ ਜਿਹੜਾ ਉਹ ਹੈ ਵੀ ਜਿਹੜਾ ਸਦਾਬਹਾਰ ਇਹਨੂੰ ਮੰਨਾਂਗੇ। ਸੋ ਇਹ ਚਾਰ ਦੰਦ ਪਹਿਲਣ ਵਹਿੜ ਹੈ, ਸੋਹਣਾ ਥਣ ਹਵਾਨਾ ਇਹਦਾ ਵੀ, ਢਾਂਚਾ ਤੁਸੀਂ ਹੁਣ ਇਹਦਾ ਵੇਖ ਹੀ ਰਹੇ ਹੋ। ਪਹਿਲਣ ਹੈ ਵੀ ਚੰਗੀ ਤਿਆਰ ਹੋਊਗੀ, ਹਜੇ ਦਿਨ ਇਹਦੇ 15 ਪਏ ਆ, ਉਸ ਹਿਸਾਬ ਤੇ ਦੇਖਦੇ ਹਾਂ ਤਾਂ ਚੰਗਾ ਰੁੱਖ ਹੁਣ ਵੀ ਦਿਸਦਾ ਹੈ। ਇਹ ਤੋਂ ਅੱਗੇ ਕਾਫੀ ਕਲਰ ਕਿੰਨਵਾਂ ਸੂਆ ਬਾਈ?
ਇਹ ਵੀ ਆਪਣੇ ਜਗਦੀਪ ਵੀਰੇ, ਇਹ ਵੀ ਪਲੂਣੀ ਆ।
ਠੀਕ ਹੈ,
ਹਾਂਜੀ, ਹਫਤਾ 10 ਦਿਨ ਇਹ ਕੱਢਦੀ ਆ ਜੀ।
ਤੋਰ ਦੇ ਬਈ। ਹਫਤਾ 10 ਦਿਨ ਦੋਸਤੋ ਲਊਗੀ, ਸੂਆ ਪਹਿਲਾ ਸੂਣਾ ਇਹਨੇ ਵੀ। ਇਹਦਾ ਰੰਗ ਕਾਫੀ ਹੈ।
ਕਲਰ ਹੈਗਾ ਜੀ ਉਹਦਾ, ਹੈ ਬਰੀਡ ਪਿਓਰ ਆ ਜੀ।
ਠੀਕ ਹੈ, ਬਰੀਡ ਜਰਸੀ ਹੈ, ਹਜੇ ਇਹ ਵੀ 15 ਦਿਨ ਲੈਂਦੀ ਹੈ, ਚੰਗੀ ਬਣੂਗੀ ਵੈੜ ਇਹ ਵੀ। ਬਾਕੀ ਹਵਾਨਾ ਤਾਂ ਹੁਣ ਵੀਡੀਓ 'ਚੋਂ ਦਿਸੀ ਜਾਂਦਾ ਜਿੱਦਾਂ ਦਾ ਹੈ, ਉਹ ਤੁਸੀਂ ਦੇਖ ਰਹੇ ਹੋ। ਲਿਆਓ ਬਾਈ।
3 ਨੰਬਰ ਤੇ ਉੱਤੇ ਤੁਹਾਨੂੰ ਇਹ ਜਰਸੀ ਵਹਿੜ ਦਿਖਾ ਰਹੇ ਹਾਂ। 4 ਨੰਬਰ ਤੇ ਇੱਕ ਹੋਰ ਜਰਸੀ। ਕਿੰਨਵਾਂ ਸੂਆ ਬਾਈ?
ਜਗਜੀਤ ਵੀਰੇ, ਇਹ ਹੈ ਦੇਖਣ ਨੂੰ ਪਲੂਣ ਆ, ਵੈਸੇ ਹੈ ਦੂਜਾ ਸੂਆ ਇਹਦਾ।
ਠੀਕ ਹੈ।
ਹਾਂਜੀ, ਇਹ ਛਿੱਗ ਦੇ ਦੰਦ ਕੱਟ ਚੱਕਦੀ ਪਈ ਆ ਜੀ।
ਕਿੰਨੇ ਕੁ ਦਿਨ ਲੈ ਜੂਗੀ ਬਾਈ?
ਇਹ ਵੀ 5-7 ਦਿਨ ਲੈ ਜਾਏ, ਹਫਤਾ ਲੈ ਜਾਏ, ਵੈਸੇ ਹੈ ਤਿਆਰੀਆਂ 'ਚ ਹੀ ਆ।
ਠੀਕ ਹੈ, ਤੋਰ ਦੇ ਬਈ। ਸੋ ਦੋਸਤੋ, ਹਫਤਾ ਲੈ ਸਕਦੀ ਹੈ ਸੂਣ ਚ, ਤਿਆਰੀ ਬਹੁਤ ਸੋਹਣੀ ਹੈ।
ਥਣ ਥੁਣ ਵੀ ਬਹੁਤ ਸੋਹਣਾ ਲੱਗਾ।
ਇਹਦੇ ਤੋਂ ਤੁਸੀਂ ਜਰਸੀ ਨਸਲ ਜਿਹੜੀ ਉਹ ਤਿਆਰ ਕਰ ਸਕਦੇ ਹੋ। ਹਵਾਨਾ ਇਹਦਾ ਵੀ ਦੇਖ ਲਓ, ਹਜੇ 5-4 ਦਿਨ ਲੈ ਵੀ ਸਕਦੀ ਹੈ, ਬਾਕੀ ਤਿਆਰੀ ਚੰਗੀ ਫੜਦੀ ਆਉਂਦੀ। ਘੁਮਾ ਲਓ ਵੀਰੇ। ਮੂੰਹ ਮੱਥਾ ਇਹਦਾ ਤੁਸੀਂ ਦੇਖ ਲਿਆ, ਥਣ ਇਹਦੇ ਹੱਥੀਂ ਚਵਾਈ ਵਾਲੇ ਆ। ਬਾਕੀ ਹਵਾਨੇ ਦੀ ਸ਼ੇਪ ਜਿਹੜੀ ਉਹ ਤੁਸੀਂ ਹੁਣ ਦੇਖ ਲਓ। 4 ਨੰਬਰ ਦੇ ਉੱਤੇ ਤੁਹਾਨੂੰ ਇਹ ਦਿਖਾ ਰਹੇ ਹਾਂ ਦੋਸਤੋ। 5 ਨੰਬਰ ਤੇ ਜਿਹੜੀ ਗਾਂ ਦਿਖਾਵਾਂਗੇ, ਜਰਸੀ ਦੇ ਲਗਭਗ ਸਾਰੇ ਰੰਗ ਹੀ ਤੁਸੀਂ ਵੀਡੀਓ 'ਚੋਂ ਦੇਖ ਲੈਣੇ ਆ। ਇਹ ਡਾਰਕ ਕਲਰ ਹੈ, ਗੂੜਾ ਰੰਗ ਹੈ, ਹੱਥੀਂ ਚਵਾਈ ਵਾਲਾ ਥਣ। ਕਿੰਨਵਾਂ ਸੂਆ?
ਇਹ ਵੀ ਆਪਣੀ 6 ਦੰਦ ਆ ਜੀ, ਦੂਜਾ ਸੂਆ ਇਹਦਾ ਵੀ।
ਠੀਕ ਹੈ। ਕਿੰਨੇ ਕੁ ਦਿਨ ਕੱਢੂਗੀ?
ਇਹ ਵੀ ਤਿਆਰੀਆਂ ਜੀ ਆ ਜੀ, ਅੱਜ ਸੂਪੇ ਜਾਂ ਸਵੇਰੇ ਸੂਪੇ।
ਠੀਕ ਹੈ।
ਹਾਂਜੀ।
ਦੋਸਤੋ, ਸੂਣ ਦੀਆਂ ਤਿਆਰੀਆਂ, ਥਣ ਹੱਥੀਂ ਚਵਾਈ ਵਾਲਾ, ਸੂਆ ਦੂਜਾ ਹੈ, ਗੂੜਾ ਰੰਗ ਲਾਲ, ਥਣ ਚਾਰੇ ਇੱਕੋ ਜਿਹੇ ਆ ਤੇ ਸੋਹਣੇ ਸਾਈਜ਼ ਦੇ ਆ। ਐਂ ਦੀ ਘੁਮਾਈ। ਸੋ ਹੁਣ ਤੁਹਾਨੂੰ ਉਰਲਾ ਪਾਸਾ ਵੀ ਦਿਸ ਜੂਗਾ। ਇਹ ਜਦੋਂ ਨੂੰ ਤੁਸੀਂ ਵੀਡੀਓ ਦੇਖਦੇ ਹੋ ਤਾਂ ਆਸ ਹੈ ਵੀ ਉਦੋਂ ਨੂੰ ਇਹ ਬੱਚੇ ਨੂੰ ਜਨਮ ਦੇ ਦੂਗੀ, ਤੁਹਾਨੂੰ ਪਤਾ ਲੱਗ ਜੂਗਾ ਵੀ ਇਹ ਬੱਚਾ ਇਹਨੇ ਵੱਛਾ ਦਿੱਤਾ ਜਾਂ ਵੱਛੀ। ਬਾਕੀ ਕਈ ਵਾਰ ਪਤਾ ਨਹੀਂ ਹੁੰਦਾ ਪਸ਼ੂ ਦਾ, ਇਸ ਤਰ੍ਹਾਂ ਕਰਦਾ ਕਰਦਾ ਕੋਈ 2 ਦਿਨ ਲੈ ਵੀ ਸਕਦਾ ਹੁੰਦਾ। ਲਾਸਟ ਉੱਤੇ ਇੱਕ ਹੋਰ ਗਾਂ ਤੁਹਾਨੂੰ।
ਇਹ ਵੀਰੇ ਜਿੱਦਾਂ ਸੂਈ ਹੋਈ ਆ, ਬੱਚਾ ਹੈ ਨਹੀਂਗਾ ਇਹਦਾ, ਤੇ ਮਹੀਨੇ ਕੁ ਦੇ ਕਰੀਬ ਦਾ ਸੂਆ ਜੀ ਇਹਦਾ।
ਠੀਕ ਹੈ। ਦੁੱਧ ਕਿੰਨਾ ਹੋਊ?
10 ਕੁ ਲੀਟਰ ਦੇ ਕਰੀਬ ਦੇਈ ਜਾਊ, ਹੁਣ 8 ਕਿਲੋ ਤਿਆਰ ਆ, ਤਾਂ ਭਾਅ ਵੀ ਜਾਇਜ਼ ਹੋਣਾ ਨਾਰਮਲੀ ਇਹਦਾ।
ਠੀਕ ਹੈ।
ਹਾਂਜੀ
8 ਕਿਲੋ ਦੁੱਧ ਦੋਸਤੋ ਇਸ ਟਾਈਮ ਹੈਗਾ, ਮਹੀਨੇ ਕੁ ਦੀ ਇਹ ਸੂਈ ਹੈ। ਬਾਈ ਤੋਂ ਨੇੜੋਂ ਹੀ ਮੋੜ ਲਈ ਬਾਈ। ਸੋ ਇਧਰੋਂ ਤੁਸੀਂ ਇਹਦਾ ਥਣ ਹਵਾਨਾ ਦੇਖ ਲਓ, ਬਾਲਿਆ ਵਾ। ਘੱਟ ਪੇਮੈਂਟ ਲਾਉਣੀ ਹੈ ਤਾਂ ਤੁਸੀਂ ਇਸ ਗਾਂ ਬਾਰੇ ਸੋਚ ਸਕਦੇ ਹੋ, ਕੋਲੋਂ ਆ ਕੇ ਤੁਸੀਂ ਦੇਖ ਲਿਓ। ਇਸ ਤੋਂ ਬਾਅਦ ਚ ਅੰਦਰਲੇ ਪਾਸੇ ਕੁਛ ਵਹਿੜਾਂ ਹੈ ਬਈ। HF ਦੱਸ ਹੀ ਦੇਈਏ ਆਪਾਂ।
ਹਾਂਜੀ।
ਇਹ ਕਿੰਨਵਾਂ ਸੂਆ?
ਇਹ ਪਲੂਣੀ ਆ ਜੀ, ਤੇ 8ਵਾਂ ਮਹੀਨਾ ਲੱਗਾ ਹੀ ਆ ਜੀ ਹਜੇ ਇਹਨੂੰ।
ਠੀਕ ਹੈ। 8ਵਾਂ ਮਹੀਨਾ ਲੱਗ।
ਵਧੀਆ ਰੁੱਤ ਜਿਹੜੀ ਆਉਣੀ ਨਾ ਆਉਣ ਵਾਲੇ ਸਮੇਂ ਦੇ ਵਿੱਚ HF ਦੀ, ਉਸ ਹਿਸਾਬ ਨਾਲ ਵਧੀਆ ਡਿਲੀਵਰੀ ਹੋਣੀ ਆ ਉਸ ਟਾਈਮ ਦੀ।
ਠੀਕ ਹੈ। 8ਵਾਂ ਮਹੀਨਾ ਲੱਗਾ ਦੋਸਤੋ, 2 ਮਹੀਨੇ ਬਾਕੀ ਹੈ ਤੇ 7ਵਾਂ ਮਹੀਨਾ ਚੱਲੀ ਜਾਂਦਾ। 9ਵੇਂ ਮਹੀਨੇ ਦੇ ਬਾਅਦ ਚ ਇਹਨੇ 9ਵੇਂ ਦੇ ਵਿੱਚ ਜਾ ਕੇ ਸੂਣਾ ਹੈ ਤੇ 9ਵਾਂ 10ਵਾਂ ਮਹੀਨਾ HF ਦਾ ਸ਼ੁਰੂ ਹੋ ਜਾਂਦਾ ਹੈ।
ਹਵਾਨਾ ਇਹਨੇ ਬਣਾਉਣਾ ਸ਼ੁਰੂ ਕਰਤਾ। ਬਾਕੀ ਕੋਲੋਂ ਆ ਕੇ ਤੁਸੀਂ ਇਹਨੂੰ ਪਾਸ ਕਰ ਲਿਓ। ਢਾਂਚਾ ਜਿਹੜਾ ਤੁਸੀਂ ਇਹਦਾ ਦੇਖ ਲਓ, ਹਾਈਟ ਲੈਂਥ ਚੰਗੀ ਹੈ। ਲਿਆ ਬਾਈ। ਪਹਿਲਾ ਸੂਆ ਸੂੰਦੀ ਦੱਸੋ HF ਵੈੜ ਹੈ। ਅੱਠਵਾਂ ਮਹੀਨਾ ਇਹਨੂੰ ਚੱਲ ਪਿਆ। ਇੱਕ ਹੋਰ ਵੱਛੀ ਇਹ ਕਿੰਨੇ ਚਿਰ ਦੀ ਗੱਭਣ?
ਇਹ ਵੀਰੇ ਆਪਣੀ ਖੀਰੀ ਆ, ਪਲੂਣੀ ਆ, ਖੀਰੀ ਆ ਹਜੇ।
ਠੀਕ ਹੈ।
ਹਾਂਜੀ।
ਗੱਭਣ ਕਿੰਨੇ ਚਿਰ ਦੀ?
ਇਹ ਵੀ ਇਹਨੂੰ ਆਪਣਾ 8ਵਾਂ ਮਹੀਨਾ ਇਹਨੂੰ ਲੱਗਾ ਹੋਇਆ ਜੀ।
ਅੱਠਵਾਂ ਹੀ ਇਹਨੂੰ ਲੱਗਾ।
ਹਾਂਜੀ।
ਤੋਰੀ ਬਈ। ਸੋ ਮਹੀਨਾ ਦੱਸੋ ਇਹਨੂੰ ਵੀ ਅੱਠਵਾਂ।
ਵਧੀਆ ਰੁੱਤ ਆ ਜਾਣੀ ਸਮੇਂ ਦੇ ਹਿਸਾਬ ਨਾਲ ਉਦੋਂ।
ਸੇਮ ਜੀਆਂ ਦੋਨੇ ਇੱਕੋ ਟਾਈਮ ਜੇ ਤੇ ਸੂਣਗੀਆਂ, ਕੋਈ 5-4 ਦਿਨ ਦਾ ਅੱਗੇ ਪਿੱਛੇ ਦੇ ਨਾਲ। ਉਹ ਇੱਥੋਂ ਹੀ ਘੁਮਾ ਲਈ ਬਾਈ। ਚੰਗੇ ਕੱਦ ਕਾਠ ਦੀ ਵਹਿੜ ਆ ਦੱਸੋ ਦੰਦਾਂ ਦੇ ਹਿਸਾਬ ਤੇ। ਥਣ ਇਹਦੇ ਵੀ ਹੱਥੀਂ ਚੁਆਈ ਵਾਲੇ ਹੀ ਹੈ। ਸੋ ਇਹ ਦੋ ਜਿਹੜੀਆਂ ਵਹਿੜਾਂ HF ਪੱਖ ਚ ਪੈਂਦੀਆਂ ਤੁਹਾਨੂੰ ਦਿਖਾਉਣੀਆਂ ਸੀ। ਇੱਕ ਗਾਂ ਵੀ ਹੈਗੀ ਹੈ ਸੋ HF ਨਸਲ ਦੀ। ਇਹ ਕਿੰਨਵਾਂ ਸੂਆ ਬਾਈ ਇਹ?
ਇਹ ਦੂਜਾ ਸੂਆ, 6 ਦੰਦ ਆ ਜੀ।
ਕਿੰਨਾ ਕੁ ਚਿਰ ਲਊਗੀ ਇਹਦੇ ਸੂਣ?
ਇਹਦੇ ਆਪਣੇ ਹੈਗਾ 17 ਤਰੀਕ ਨੂੰ ਦਿਨ ਪੂਰੇ ਆ ਜੀ।
17 ਤਰੀਕ ਨੂੰ।
ਹਾਂਜੀ।
ਠੀਕ ਹੈ। HF ਲਿਆਇਆ ਕਰਾਂਗੇ ਹੁਣ ਆਪਾਂ?
ਹਾਂਜੀ, ਲਿਆ ਕਰਾਂ, ਰੁੱਤ ਆ ਜਾਣੀ ਗਾਂ ਇਹਨਾਂ ਦੀ ਜੀ, ਆਪਾਂ ਲਿਆ ਕਰਾਂਗੇ ਵਧੀਆ ਵਧੀਆ ਵੱਛੀਆਂ।
ਸੋ ਦੋਸਤੋ ਹਜੇ ਦਿਨ ਪਏ ਆ, ਬਹੁਤ ਵੱਡੇ ਵਜਨ ਦੀ ਇਹ ਵਹਿੜ ਹੈ। ਦੂਜਾ ਸੂਆ ਬਾਈ?
ਹਾਂਜੀ, ਦੂਜਾ ਸੂਆ, 6 ਦੰਦ ਆ ਜੀ।
ਠੀਕ ਹੈ। ਦਿਨ ਕਿੰਨੇ ਦੱਸਿਆ?
ਦਿਨ ਇਹਦੇ 17 ਤਰੀਕ ਨੂੰ ਦਿਨ ਪੂਰੇ ਆ ਜੀ।
17 ਨੂੰ ਦਿਨ ਪੂਰੇ ਆ ਦੱਸੋ।
ਹਾਂਜੀ, ਦਿਨ 12 15 ਲੈ ਹੀ ਜਾਣੇ ਜੀ ਹਜੇ ਨੇ।
ਹਜੇ 15 ਦਿਨ ਲੈ ਜੂ, ਚੰਗੀ ਸੰਭੀ ਵੀ ਆ, ਖੈਰ ਲੈ ਜਾਣੇ ਦੇਣੇ ਨੇ। ਸੋ ਢਾਂਚਾ ਤੁਸੀਂ ਇਹਦਾ ਫੇਰ ਦੇਖੋ ਕਰਮ ਵਾਲੀ ਦਾ, ਬਹੁਤ ਵੱਡੇ ਵਜਨ ਦੀ ਹੈ। ਲੰਬਾਈ ਦੇਖੋ ਇਹਦੀ, ਪੈਕਅਪ ਚ ਆਉਣ ਵਾਲੀ ਵੈੜ।
ਵੀਰੇ। ਲੰਬਾਈ, ਅਗਾੜੀ ਪਿਛਾੜੀ, ਲੇਵੇ ਦੀ ਵੀ ਬਣਤਰ ਬਹੁਤ ਸੋਹਣੀ ਹੈ।
ਜਾਣ ਦਿਓ ਅੱਗੇ ਨੂੰ ਬਾਈ। ਉਹ ਦੇਖੋ HF ਨਸਲ ਦੀ ਇੱਕ ਵੱਡੀ ਵੈੜ, ਚੰਗਾ ਥਾਂ।
28 30 ਲੀਟਰ ਦਾ ਰਿਕਾਰਡ ਆ ਜੀ ਪਹਿਲੇ ਸੂਏ ਪਲੂਣ ਦਾ ਇਹਦਾ।
ਠੀਕ ਹੈ। ਉਹ ਆਰਾਮ ਨਾਲ ਦਿੱਤਾ ਹੋਣਾ ਦੱਸੋ, ਕਿਉਂਕਿ ਗਾਂ ਬਹੁਤ ਖੁੱਲੀ ਡੁੱਲੀ ਹੈ। ਇਹ ਤੋਂ ਇਲਾਵਾ ਕੁਛ ਹੀਫਰ ਹੈਗੀਆਂ ਜਿਹੜੀਆਂ ਗੱਭਣ ਹੈ, ਇਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਵੈੜਾਂ ਜਿਹੜੀਆਂ ਬਈ ਇਹ ਸਾਰੀਆਂ ਗੱਭਣ ਹੀ ਦਿਸਦੀਆਂ।
ਹਾਂ, ਸਾਰੀਆਂ ਗੱਭਣਾਂ ਜੀ ਵੀਰੇ। ਇਹ ਵੀ ਜਿਹੜੀਆਂ ਸਾਰੀਆਂ ਨੇ, ਜਿੱਦਾਂ ਆਪਣੀ ਰੁੱਤ ਵਾ ਨਾ ਜਿਹੜੀ ਆ, ਇਹਨੂੰ ਸੱਤਵਾਂ ਮਹੀਨਾ ਚੱਲਦਾ ਇੱਕ ਨੰਬਰ ਵਾਲੀ ਨੂੰ।
ਠੀਕ ਹੈ। ਠੀਕ ਹੈ।
ਬਾਕੀ ਆਪਣੀਆਂ ਅੱਠਵੇਂ ਚ ਆ। ਆਹ ਵੱਛੀ ਨੂੰ ਲੱਗਾ ਆਪਣਾ ਨੌਵਾਂ, ਇਹਨੂੰ ਹਜੇ ਮਹੀਨਾ ਡੇਢ ਮਹੀਨਾ ਗਿਣੋ, ਅੱਠਵੇਂ ਚੱਲਦੀ ਆ ਵੀ।
ਠੀਕ ਹੈ, ਓਕੇ।
ਹਾਂਜੀ।
ਸੋ ਦੋਸਤੋ ਇਹਨੂੰ ਸੱਤਵਾਂ ਮਹੀਨਾ ਲੱਗਾ। ਤੋਰ ਦੇ ਬਈ, ਇੱਕ ਇੱਕ ਕਰਕੇ ਤੋਰ।
ਇਹ ਇਹ ਖੀਰੀ ਆ ਜੀ ਤੇ ਸੱਤਵਾਂ ਮਹੀਨਾ ਲੱਗ ਗਿਆ ਜੀ ਇਹਨੂੰ।
ਠੀਕ ਹੈ, ਦੰਦੋਂ ਖੀਰੀ, ਸੱਤਵਾਂ, ਪੂਰੀ ਰੁੱਤ ਚ ਸੂਣਾ ਹੈ।
ਰੰਗ ਰੂਪ ਵੀ ਸਾਰਾ ਸਾਰਾ ਕੁਝ ਸਹੀ ਆ ਵੈੜ ਦਾ।
ਲਿਆ ਬਈ।
ਸੋਹਣਾ ਰੰਗ ਹੈ, ਸੋਹਣੀ ਵਹਿੜ ਹੈ। ਹਾਂਜੀ ਬਈ, ਇਦੋਂ ਅਗਲੀ ਵਹਿੜ।
ਅਗਲੀ ਇਹ ਦੋ ਦੰਦ ਆ ਜੀ, ਇਹਨੂੰ 8ਵਾਂ ਮਹੀਨਾ ਲੱਗਾ ਜੀ।
ਤੋਰ ਦੇ ਬਈ, ਥਣ ਹਵਾਨਾ ਹੁਣੇ ਹੀ ਦੇਖੋ।
ਬਰੀਡ ਬਰੂਡ ਬਹੁਤ ਆ ਵੈੜ ਦੀ, ਉਦਾਂ ਵੀ ਨਰੋਈ ਆ ਜੀ ਪੂਰੀ।
ਬਿਊਟੀ ਵਾਲੀ ਵਹਿੜ ਆ, ਕਮਾਲ ਆ ਬਾਈ। ਦੇਖੋ ਹਵਾਨਾ। ਠੀਕ ਹੈ, ਲਿਆ।
ਇਹ ਵੀ ਵੱਛੀ ਦੋ ਦੰਦ ਆ ਜੀ ਅਗਲੀ ਵੀ।
ਠੀਕ ਹੈ।
ਇਹਨੂੰ ਵੀ 8ਵਾਂ ਮਤਲਬ ਕਿ ਡੇਢ ਮਹੀਨੇ ਦੇ ਕਰੀਬ ਪਿਆ, 8ਵਾਂ ਦਾ ਚੱਲ ਗਿਆ ਇਹਨੂੰ।
ਠੀਕ ਹੈ, ਡੇਢ ਮਹੀਨਾ ਦੱਸੋ ਰਹਿੰਦਾ ਹੈ। ਪਹਿਲਣ ਵੈੜ ਨੇ ਸੂਣਾ ਇਹਨੇ।
ਬਹੁਤ ਵੈੜ ਨਰੋਈ ਵੀ ਆ ਪੂਰੀ ਆ ਤੇ ਬਰੀਡ ਦੇ ਵਿੱਚ ਵੀ ਬਹੁਤ ਜ਼ਿਆਦੀ ਆ ਜੀ।
ਲਿਆ। ਇੱਕ ਹੋਰ ਲਾਸਟ ਉੱਤੇ ਤੁਹਾਨੂੰ ਦਿਖਾ ਦਈਏ।
ਇਹ ਵੀ ਦੋ ਦੰਦ ਆ ਜੀ।
ਠੀਕ ਹੈ।
ਇਹਨੂੰ ਜਦੋਂ ਆਪਣੇ ਨੂੰ ਵੀ 8ਵਾਂ ਮਹੀਨਾ ਅੱਧੇ ਉੱਪਰ ਹੀ ਚੱਲ ਗਿਆ ਜੀ।
ਡੇਢ ਕੁ ਇਹਦਾ ਰਹਿ ਗਿਆ।
ਹਾਂਜੀ, ਡੇਢ ਕੁ ਮਹੀਨਾ ਇਹਦਾ ਰਹਿੰਦਾ ਜੀ।
ਡੇਢ ਕੁ ਮਹੀਨਾ ਇਹਦਾ ਰਹਿ ਗਿਆ। ਜਿਹਨੇ ਆਪ ਖੁਦ ਪਾਲਣੀਆਂ ਵਹਿੜਾਂ, ਇਹਨਾਂ ਦਾ ਫਾਇਦਾ ਇਹ ਹੋ ਜਾਣਾ ਵੀ ਤੁਹਾਡੇ ਘਰੇ ਚੀਲ ਆ ਜਾਣਗੀਆਂ, ਆਪਦੀ ਟ੍ਰਾਂਜੀਸ਼ਨ ਫੀਡ ਵਗੈਰਾ ਪਾ ਕੇ ਤੁਸੀਂ ਇਹਨਾਂ ਨੂੰ ਸਾਂਭ ਲਓਗੇ ਤੇ ਕਰਮਾਂ ਵਾਲੀਆਂ ਚੰਗੇ ਦੁੱਧ ਤੋਂ ਸ਼ੁਰੂਆਤ ਕਰਨਗੀਆਂ।
ਬਾਈ ਵੈੜ ਕੋਈ ਵੀ ਆ 22-24 ਲੀਟਰ ਤੋਂ ਨਹੀਂ ਮਰਦੀ ਕੋਈ ਵੀ।
ਅੱਛਾ।
ਜੇ ਕੋਈ ਬੰਦਾ ਸਾਂਭਣ ਵਾਲਾ ਹੋਵੇ ਨਾ ਪੂਰੀ ਟ੍ਰਾਂਜੈਕਸ਼ਨ ਪਾ ਕੇ।
ਠੀਕ ਹੈ।
ਹਾਂਜੀ, ਵਧੀਆ ਵੈੜਾਂ ਨਰੋਈਆਂ ਨੇ ਸਾਰੀਆਂ ਹੀ। ਜੇ ਇਕੱਠੀਆਂ ਲੈਣ ਵਾਲਾ ਉਹ ਭਰਾ ਪਰ ਇਕੱਠੀਆਂ ਸਾਰੀਆਂ ਦੇ ਦਾਂਗੇ ਉਸ ਹਿਸਾਬ ਨਾਲ।
ਠੀਕ ਹੈ। ਸੋ ਇਹਨਾਂ ਤੋਂ ਇਲਾਵਾ ਛੋਟੇ ਬੱਚੇ ਹੈ ਕੋਈ ਕਿ ਨਹੀਂ?
ਛੋਟਾ ਬੱਚਾ ਇੱਕ ਹੀ ਆ ਜੀ ਅੱਜ।
ਇੱਕ ਹੀ ਹੈ?
ਹਾਂਜੀ ਹਾਂਜੀ, ਮਾਲ ਸੇਲ ਹੋ ਗਿਆ ਸੀ ਕੱਲ੍ਹ।
ਠੀਕ ਹੈ। ਸੋ ਦੋਸਤੋ, ਛੋਟੇ ਬੱਚਿਆਂ ਦੇ ਵਿੱਚ ਸਿਰਫ ਇੱਕ ਬੱਚਾ ਹੈ, ਉਹ ਤੁਹਾਨੂੰ ਇੱਥੇ ਬਾਹਰ ਕੱਢ ਕੇ ਦਿਖਾ ਦਿੰਦੇ। ਕਿੰਨੀ ਕੁ ਉਮਰ ਹੋਊਗੀ ਬਈ?
ਇਹ ਆਪਣਾ ਹੈ 6 ਮਹੀਨੇ ਦਾ ਜੀ।
6 ਮਹੀਨਿਆਂ ਦਾ ਬੱਚਾ।
ਹਾਂਜੀ ਹਾਂਜੀ।
ਦੱਸੋ ਜੇ ਕੋਈ ਵੀਰ ਖਰੀਦਣਾ ਚਾਹਵੇ, ਵੈਸੇ ਹੁੰਦੇ ਆ ਬੱਚੇ ਵੀ ਛੋਟੇ ਨਾਲ, ਪਰ ਅੱਜ ਇੱਕ ਹੀ ਹੈ।
ਅੱਜ ਸੇਲ ਹੋ ਗਿਆ ਜੀ ਆਪਣਾ ਸਾਰੇ ਮਾਲ।
ਠੀਕ ਹੈ, ਉਹ ਸੇਲ ਹੋ ਗਏ ਆ, ਬਾਕੀ ਅੱਜ ਇਹ ਇੱਕ ਨਗ ਸੀਗਾ। ਸੋ ਧੰਨਵਾਦ ਦੋਸਤੋ, ਬਹੁਤ ਮਿਹਰਬਾਨੀ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ। ਇਹ ਖਿੰਡਾ ਜਰਸੀ ਫਾਰਮ ਸ਼ਾਹਕੋਟ ਤਹਿਸੀਲ ਤੇ ਜਲੰਧਰ ਜ਼ਿਲ੍ਹੇ ਚੋਂ ਵੀਡੀਓ ਸੀ। ਮਿਹਰਬਾਨੀ।